ਭਾਈ ਅਸੀਂ ਕੱਲ੍ਹ ਲਓ ਜੀ ਆਪਾਂ ਉੱਠ ਖੜੇ ਹਾਂ ਸਵੇਰੇ ਪਹਿਲਾਂ, ਤੇ ਇਹ ਵੀ ਸ਼ਿਕਾਰੀ ਉੱਠ ਕੇ ਬਹਿ ਗਿਆ ਸੀਗਾ। ਲਓ ਜੀ, ਇਹ ਦੋਨੇ ਭੈਣਾਂ ਸੁੱਤੀਆਂ ਪਈਆਂ ਘੂਕ ਤੇ ਆਪਾਂ ਕਰਦੇ ਆ ਜਿਮ ਦੀ ਤਿਆਰੀ। ਆਂਡੇ ਤੇ ਕੇਲੇ ਲਏ ਪਰੋਸ। ਇਹ ਕਹਿੰਦਾ ਪਾਪਾ ਤੁਮ ਅਕੇਲੇ ਹੀ ਕਾਫੀ ਹੋਏ, ਅੱਜ ਮੇਰਾ ਕਹਿੰਦਾ ਮੂਡ ਨਹੀਂ ਆਂਡੇ ਤੇ ਕੇਲੇ ਖਾਣ ਦਾ।
ਪਾਪਾ ਕਹਿੰਦਾ ਅਕੇਲੇ ਹੀ ਕਾਫੀ ਹੋ।
ਬੇਟੀ ਕਹਿੰਦੀ ਪਾਪਾ ਮੇਰੀ ਨੋਟਬੁੱਕ ਆ, ਤੇ ਮੈਂ ਮੈਂ ਕੋਈ ਨਾ ਪੁੱਤ, ਮੈਂ ਹੁਣੇ ਲਿਆ ਦੇਣਾ ਤੈਨੂੰ।
ਬਾਈ ਕਰੇ।
ਉਸ ਤੋਂ ਬਾਅਦ ਲਓ ਜੀ ਇਹਨਾਂ ਨੇ ਕਰ ਲਈ ਸਕੂਲ ਦੀ ਤਿਆਰੀ ਤੇ ਇਹ ਕਹਿੰਦਾ ਪਾਪਾ ਤੁਮ ਆਪਣੀ ਚਾਬੀ ਭੂਲ ਗਏ ਥੇ, ਕਿਉਂਕਿ ਹਿੰਦੀ ਪੰਜਾਬੀ ਮਿਕਸ ਕਰ ਜਾਂਦਾ ਕਈ, ਇਹਦੀਆਂ ਗੱਲਾਂ ਮੇਰੇ ਉੱਤੋਂ ਦੀ ਲੰਘ ਜਾਂਦੀਆਂ।
ਕੀ ਭੁੱਲ ਗਿਆ ਸੀ?
ਉਸ ਤੋਂ ਬਾਅਦ ਲਓ ਜੀ ਆਪਾਂ ਖਿੱਚਤੀ ਤਿਆਰੀ ਜਿਮ ਵੱਲ। ਗੱਡੀ ਆਪਾਂ ਜਿਹੜੀ ਭਰਾ ਦੀ ਆਪਣੇ ਕੋਲੇ ਸੀ ਉਸੇ ਨੂੰ ਲੈ ਕੇ ਚੱਲੇ ਆ ਜਿਮ। ਜਿਮ 'ਚ ਜਾ ਕੇ ਭਰਾ ਨਾਲ ਕਰੀ ਡਿਸਕਸ। ਇਹ ਕਹਿੰਦਾ ਕੀ ਬਣਿਆ ਤੇਰਾ? ਮੈਂ ਕਿਹਾ ਮੈਂ ਤਿਆਰੀ ਜ਼ਰੂਰ ਰੱਖਦਾ, ਪਰ ਮੈਨੂੰ ਲੱਗਦਾ ਪਾਰਟੀਸਪੇਟ ਨਹੀਂ ਕਰਿਆ ਜਾਣਾ। ਉਸ ਤੋਂ ਬਾਅਦ ਇਹਦਾ ਕਲਾਇੰਟ ਆ ਗਿਆ ਸੀ ਤੇ ਆਪਾਂ ਕਰਦੇ ਆ ਬਾਡੀ ਨੂੰ ਵਾਰਮ ਅਪ। ਵਾਰਮ ਅਪ ਕਰਕੇ ਅੱਜ ਪਹਿਲਾਂ ਲਾਵਾਂਗੇ ਐਕਸਰਸਾਈਜ਼। ਐਕਸਰਸਾਈਜ਼ ਲਾਉਣ ਤੋਂ ਬਾਅਦ ਜਾਣਾ ਦਿੱਲੀ। ਇਹ ਕਹਿੰਦੇ ਬੱਸ ਕਰ, ਐਬਸ ਅੱਜ ਹੀ ਤੇਰੀ ਕੱਢ ਕੇ ਲੈ ਜਾਣੇ। ਆਪਾਂ ਚੱਲੇ ਸੀ ਵਾਪਸ ਘਰੇ ਤੇ ਘਰੇ ਜਾ ਕੇ ਦੇਖਿਆ ਆਪਣੀ ਵੀ ਕਰਮਾਂ ਵਾਲੀ ਵਾਪਸ ਆ ਗਈ ਸੀ ਦਿੱਲੀਓਂ। ਤੇ ਇਹਨੂੰ ਸਾਫ਼ ਸੂਫ ਕਰਕੇ ਰਹਿੰਦ ਖੂੰਹਦ ਤੇ ਆਪ ਸਮੇਂ ਦੋਨੇ ਭੈਣ ਭਰਾ ਕੋਈ ਡਿਸਕਸ ਕਰ ਰਹੇ ਸੀਗੇ, ਪਰ ਮੇਰੇ ਸਮਝ ਨਹੀਂ ਆ ਰਹੀ ਸੀ। ਟੱਬ ਦੇ ਵਿੱਚ ਪਾਈ ਬਰਫ਼ ਤੇ ਬਰਫ਼ ਪਾ ਕੇ ਇਹਦੇ ਵਿੱਚ ਗਡੋਲਿਆ ਆਪਾਂ ਮੂੰਹ ਤੇ। ਇਹ ਕਹਿੰਦੀ ਬਸ ਕਰੋ, ਇਹ ਨਾ ਹੋਵੇ ਕਿਤੇ ਸਾਹ ਹੀ ਰੁਕ ਜੇ ਤੁਹਾਡਾ। ਨਿੱਕੀ ਨੂੰ ਕਰਕੇ ਬਾਏ ਤੇ ਇਹ ਕਹਿੰਦੀ ਆਪਣਾ ਮੂੰਹ ਸਿੱਧਾ ਰੱਖਿਆ ਕਰੋ। ਮੈਂ ਕਿਹਾ ਤੂੰ ਖੁਸ਼ ਰਿਹਾ ਕਰ, ਫਿਰ ਮੇਰਾ ਮੂੰਹ ਆਪੇ ਹੀ ਸਿੱਧਾ ਹੋ ਜਾਣਾ। ਇਹਨੂੰ ਵੱਡੇ ਨੂੰ ਨਿੱਕੇ ਨੂੰ ਬਾਏ ਕਰਕੇ ਤੇ ਲਓ ਜੀ ਆਪਾਂ ਚੱਲੇ ਆਂ ਭਰਾ ਨੂੰ ਚੱਕਣ ਤੇ ਇਹ ਵੀ ਪਹਿਲਾਂ ਪਾਉਂਦਾ ਫਿਰਦਾ ਗਲੀ 'ਚ। ਲਓ ਜੀ ਇਹ ਕਹਿੰਦਾ ਮੈਂ ਤੇਰੇ ਨਾਲ ਹੀ ਜਾਣਾ ਸੀ ਦਿੱਲੀ, ਪਹਿਲਾਂ ਹੀ ਮੇਰਾ ਮਨ ਸੀਗਾ। ਇਹ ਮੇਰਾ ਜਿਗਰੀ ਯਾਰ ਕਹਿ ਸਕਦੇ ਆ, ਕਿਉਂਕਿ ਅਸੀਂ ਬਹੁਤ ਟਾਈਮ ਤੋਂ ਜਾਣਦੇ ਤੇ ਬਹੁਤ ਟਾਈਮ ਤੋਂ ਇਕੱਠਿਆਂ ਟੈਕਸੀ ਵੀ ਚਲਾ ਰਹੇ ਆ। ਅੱਜ ਤਾਂ ਚਾਅ ਹੀ ਚੜਿਆ ਪਿਆ ਸੀਗਾ, ਦੋਨੇ ਡਰਾਈਵਰ ਭਰਾ ਇਕੱਠੇ ਹੋ ਕੇ ਤੇ ਚਿੱਲ ਕਰ ਰਹੇ ਸੀ ਪੂਰਾ।
ਹਾਂ ਵੀ ਡਰਾਈਵਰ ਸਾਹਿਬ, ਚਾਹ ਪੀ ਲਈ ਆ?
ਕਦੇ ਕਦੇ ਸਬੱਬ ਮਿਲਦਾ, ਕਦੇ ਰੱਬੀ ਰੂਹ ਬੰਦੇ ਹੁੰਦੇ ਆ ਜਿਨ੍ਹਾਂ ਨਾਲ ਹਾਸਾ ਠੱਠਾ ਕਰ ਸਕਦੇ ਆ।
ਡਰਾਈਵਰ ਸਾਹਿਬ, ਪੀ ਲਈ ਚਾਹ?
ਮੈਂ ਇਹਨੂੰ ਆਖਿਆ ਕਿਉਂ ਭਰਾਵਾ ਸੁਸਤੀ ਪਾਈ ਐ? ਇਹ ਕਹਿੰਦਾ ਸੁਸਤੀ ਕਿਉਂ ਪਾਈ ਆ? ਹੱਥ ਜਿਹਾ ਲਾ ਕੇ ਕੁੜੀਆਂ ਵਾਂਗੂ ਬਾਈ ਜੀ ਕਰਕੇ ਕਹਿੰਦਾ ਯਾਰ ਰਾਤ ਪੈ ਗਈ ਹੁਣ ਤਾਂ।
ਆਂਡੇ ਉਬਲੇ।
ਮੈਂ ਇਹਨੂੰ ਆਖਿਆ ਰੁਕ ਜਾ ਫਿਰ, ਮੇਰੀ ਵੀ ਡਾਈਟ ਦਾ ਟਾਈਮ ਹੋ ਗਿਆ। ਕਹਿੰਦਾ ਇਹਦੀ ਵੀ ਵੀਡੀਓ ਬਣਾਏਗਾ? ਉਹ ਮੈਂ ਕਿਹਾ ਤੂੰ ਮੈਂ ਪਹਿਲਾਂ ਖਾਨਾ ਆਂਡੇ ਤੇ ਤੂੰ ਮੇਰੀ ਬਣਾ ਵੀਡੀਓ, ਕਿਉਂਕਿ ਕਹਿੰਦਾ ਇਹ ਮੈਂ ਤਾਂ ਆਂਡੇ ਖਾਂਦਾ ਨਹੀਂ, ਮੇਰੀ ਟੈਨਸ਼ਨ ਦੀ ਦਵਾਈ ਚੱਲਦੀ ਹੈ। ਤੇ ਆਪਾਂ ਸਿੱਧਾ ਟੋਲ ਤੋਂ ਸਿੱਧੇ ਪਹੁੰਚੇ ਏਅਰਪੋਰਟ ਤੇ। ਪਾਰਕਿੰਗ ਦੇ ਵਿੱਚ ਇਹ ਚੱਲੇ ਸੀ ਸਵਾਰੀ ਲੈਣ ਤੇ ਆਪਾਂ ਲਈ ਜਾਦੂ ਕੀ ਜਬਕੀ ਲੈ ਕੇ ਚਲੋ ਖਿੱਚਦੀ ਗੱਡੀ ਆਪਾਂ ਵਾਪਸੀ ਘਰ ਵੱਲ। ਰਾਹ 'ਚ ਭਰਾਈ ਗੱਡੀ 'ਚ ਗੈਸ ਤੇ ਉਸ ਤੋਂ ਬਾਅਦ ਹੋ ਗਿਆ ਸੀ ਪੇਟ ਪੂਜਾ ਦਾ ਟਾਈਮ। ਲਓ ਜੀ ਆਲੂ ਵਾਲਾ ਪਰੌਂਠਾ ਖਾ ਕੇ ਤੇ ਨਾਲ ਪੀਤੀ ਚਾਹ ਤੇ ਸਵਾਰੀ ਨੂੰ ਕਰਤਾ ਆਪਾਂ ਫਰੀਦਕੋਟ ਜਾ ਕੇ ਡਰੋਪ। ਸਵਾਰੀ ਨੂੰ ਛੱਡ ਛੁੱਡ ਕੇ ਆਪਾਂ ਵਾਪਸੀ ਪਾਤੀ ਘਰ ਲਈ ਰਵਾਨਗੀ। ਤੇ ਆਹ ਬਾਈਆਂ ਦਾ ਘਰ ਸੀਗਾ ਜਿੱਥੇ ਇਹਨਾਂ ਨੂੰ ਡਰੋਪ ਕਰਿਆ ਸੀਗਾ। ਚਲੋ ਜਵਾਕਾਂ ਦਾ ਵਾਰੀ ਵਾਰੀ ਫੋਨ ਆ ਰਿਹਾ ਸੀ ਵੀ ਪਾਪਾ ਅੱਜ ਆ ਰਹੇ ਆ, ਤੇ ਮੈਂ ਕਿਹਾ ਖੜ ਜੋ ਪੁੱਤ, ਪਾਪਾ ਨੇ ਪਹਿਲਾਂ ਜਾੜ ਜੂੜ ਜੇ ਦਾ ਕੰਮ ਕਰਾਉਣਾ। ਜਾੜ ਦਾ ਕੰਮ ਕੀਤਾ ਕਰਾਉਣਾ। ਡਾਕਟਰ ਸਾਹਿਬ ਵੀ ਆਪਣੇ ਪੁਰਾਣੇ ਲਿਹਾਜੀ ਕਲਾਇੰਟ ਨਹੀਂ ਕਹਿ ਸਕਦੇ, ਇਹ ਤਾਂ ਦਿਲ ਦਾ ਵਾਲ ਹੀ ਹੈ। ਜਵਾਕਾਂ ਲਈ ਲਿਆ ਰਾਸ਼ਨ ਪੱਤਾ ਤੇ ਲਓ ਜੀ ਆਪਾਂ ਸਿੱਧੀ ਮਾਰਤੀ ਘਰੇ ਐਂਟਰੀ। ਘਰੇ ਪਹੁੰਚ ਕੇ ਇਹ ਤਾਂ ਪਤੰਦਰ ਟੀਵੀ ਵੇਖੀ ਜਾਂਦਾ ਤੇ ਇਹਦੇ ਲਈ ਲਈਆਂ ਸੀਗੀਆਂ ਆਲੂ ਪੈੜੀਆਂ। ਮੈਂ ਕਿਹਾ ਤੂੰ ਪੈੜੀਆਂ ਖਾ ਤੇ ਅਸੀਂ ਦੋਨੇ ਪਿਓ ਪੁੱਤ ਕਰਦੇ ਹਾਂ ਚੋਲ ਮੋਲ ਤੇ ਇਹਨੇ ਬਣਾਈ ਆਂਡਿਆਂ ਦੀ ਭੁਰਜੀ ਤੇ ਕਰਦੇ ਹਾਂ ਵੀਡੀਓ ਸਮਾਪਤ। ਮਿਲਦੇ ਹਾਂ ਫਿਰ ਅਗਲੇ ਦਿਨ।